ਮਹਾਰਾਜ ਜੀ ਕਹਿੰਦੇ, ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਸੁਖੀ ਇਨਸਾਨ ਨੂੰ ਐ ਲੱਗਦਾ ਕਿ ਸਾਰੀ ਦੁਨੀਆ ਹੀ ਸੁੱਖਾਂ ਨਾਲ ਭਰੀ ਹੋਈ ਆ, ਇੱਥੇ ਕੋਈ ਵੀ ਦੁਖੀ ਨਹੀਂ। ਤੇ ਰੋਗੀ ਨੂੰ ਐ ਲੱਗਦਾ ਕਿ ਸਾਰੀ ਦੁਨੀਆ ਹੀ ਮੇਰੇ ਵਾਂਗ ਪੀੜਾਂ ਗ੍ਰਸਤ ਆ, ਤਰਾਹ ਤਰਾਹ ਕਰ ਰਹੀ ਆ, ਇੱਥੇ ਕੋਈ ਵੀ ਰੋਗ ਰਹਿਤ ਨਹੀਂ। ਕਿਉਂਕਿ ਜੈਸਾ ਸਾਡੇ ਨਾਲ ਬੀਤ ਰਿਹਾ ਹੁੰਦਾ, ਜੋ ਸਾਡੀ ਸੋਚ ਵਿੱਚ ਹੁੰਦਾ, ਸਾਡੀ ਦ੍ਰਿਸ਼ਟੀ ਵਿੱਚ ਹੁੰਦਾ, ਸਾਨੂੰ ਬਾਹਰ ਵੀ ਉਹੀ ਨਜ਼ਰ ਆਉਂਦਾ, ਇਸ ਸੰਸਾਰ ਵਿੱਚ ਵੀ ਸਾਨੂੰ ਉਹੀ ਨਜ਼ਰ ਆਉਂਦਾ। ਚੰਗੇ ਇਨਸਾਨ ਨੂੰ ਹਮੇਸ਼ਾ ਚੰਗਾ ਹੀ ਦਿਸੂਗਾ। ਉਹਦੀਆਂ ਅੱਖਾਂ ਸਾਹਮਣੇ ਚਾਹੇ ਗਲਤ ਵੀ ਹੋਵੇ ਤਾਂ ਉਹ ਇਹ ਸੋਚੂਗਾ, ਨਹੀਂ, ਮੈਨੂੰ ਕੋਈ ਭੁਲੇਖਾ ਲੱਗ ਸਕਦਾ, ਗਲਤ ਨਹੀਂ ਹੋ ਸਕਦਾ। ਤੇ ਜਿਸ ਦੀ ਦ੍ਰਿਸ਼ਟੀ ਵਿੱਚ ਗਲਤ ਆ, ਚਾਹੇ ਉਹਦੇ ਸਾਹਮਣੇ ਸੋਨਾ ਹੀਰਾ ਖਰਾ ਪਿਆ ਹੋਵੇ, ਉਹਨੇ ਉਹਨੂੰ ਗਲਤ ਹੀ ਠਹਿਰਾਉਣਾ। ਕਿਉਂਕਿ ਜਿਹੋ ਜਿਹੀ ਇਨਸਾਨ ਦੀ ਸੋਚ ਹੁੰਦੀ ਆ, ਮਹਾਰਾਜ ਜੀ ਵੀ ਕਹਿੰਦੇ ਉਹਨੂੰ ਉਹੋ ਜਿਹਾ ਹੀ ਬਾਹਰ ਨਜ਼ਰ ਆਉਂਦਾ। ਇਸ।